ਹੈਲੋ ਜੀ, ਪਹਿਲਾਂ ਤਾਂ ਮੈਂ ਇੱਕ ਕਮੈਂਟਸ ਤੁਹਾਡੇ ਨੂੰ ਕਲੀਅਰ ਕਰ ਦਵਾਂ। ਜੋ ਲੋਕ ਕਦੀ ਵੀ ਨਹੀਂ ਸੁਧਰ ਸਕਦੇ, ਚਾਹੇ ਉਹ ਫਿਰ ਤੁਹਾਡੇ ਬਾਰੇ ਕੁਝ ਮਾੜੇ ਸ਼ਬਦ ਬੋਲਦੇ ਹੋਣ, ਚਾਹੇ ਗਵਰਨਮੈਂਟ ਗਲਤ ਕਰਦੇ ਹੋਣ, ਉਹਨਾਂ ਨੂੰ ਮੁੜ ਕੇ ਜਵਾਬ ਦੇਣ ਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਜਵਾਬ ਸਿਰਫ ਉਹਨਾਂ ਨੂੰ ਦਿੱਤਾ ਜਾਂਦਾ ਹੈ ਜਿਨ੍ਹਾਂ ਦੇ ਅੰਦਰ ਇਨਸਾਨੀਅਤ ਚੀਜ਼ ਨਾਂ ਦੀ ਕੋਈ ਚੀਜ਼ ਹੋਵੇ। ਔਰ ਜਿਨ੍ਹਾਂ ਦੇ ਅੰਦਰ ਕੋਈ ਇਨਸਾਨੀਅਤ ਨਾਮ ਦੀ ਚੀਜ਼ ਹੀ ਨਾ ਹੋਵੇ, ਉਹਨਾਂ ਨੂੰ ਜਵਾਬ ਦੇਣ ਦਾ ਕੋਈ ਵੀ ਫਾਇਦਾ ਨਹੀਂ ਹੈ। ਤੁਸੀਂ ਦੇਖਣਾ, ਕੁਝ ਲੋਕ ਤੁਹਾਡੇ ਬਾਰੇ ਇਹ ਵੀ ਸੋਚਣਗੇ ਕਿ ਇਹਦੇ ਨਾਲ ਇਸ ਤਰ੍ਹਾਂ ਹੋ ਜੇ, ਇਹ ਨਾਲ ਉਸ ਤਰ੍ਹਾਂ ਕਰਕੇ ਹੋ ਜੇ। ਜੋ ਤੁਹਾਡੇ ਨਾਲ ਦਿਮਾਗ ਰਾਹੀਂ ਇਸ ਚੀਜ਼ ਨੂੰ ਸੋਚਦੇ ਨੇ ਕਿ ਇਹਦਾ ਗਲਤ ਹੋਵੇ, ਇਹਦੇ ਨਾਲ ਇੱਦਾਂ ਹੋਣਾ ਹੀ ਚਾਹੀਦਾ ਸੀ, ਉਹ ਤੁਸੀਂ ਦੇਖਣਾ ਰੱਬ ਦੇ ਨਾਲ ਬਹੁਤ ਪਾਵਰ ਹੈ, ਰੱਬ 'ਚ ਬਹੁਤ ਸ਼ਕਤੀ ਹੈ। ਰੱਬ ਉਹਦਾ ਆਪਣੇ ਆਪ ਹੀ ਆਟੋਮੈਟਿਕ ਕੰਮ ਖਰਾਬ ਕਰ ਦੇਗਾ। ਤੁਹਾਡਾ ਕੀ ਕਰੇਗਾ, ਰੱਬ ਨੇ ਉਹਦਾ ਹੀ ਕਰ ਦੇਣਾ। ਮੇਰੀ ਤੇ ਇੱਕੋ ਹੀ ਸੋਚ ਹੈ ਕਿ ਜੇ ਤੁਸੀਂ ਕਿਸੇ ਦਾ ਚੰਗਾ ਨਹੀਂ ਨਾ ਕਦੀ ਕੀਤਾ, ਤੇ ਮਾੜਾ ਵੀ ਸ਼ਬਦ ਨਾ ਬੋਲੋ। ਇਹ ਨਹੀਂ ਕਿ ਮੈਂ ਆਪਣਾ ਅਜੇ ਫੇਸਬੁੱਕ ਪਰਿਵਾਰ ਨੂੰ ਕਹਿ ਰਹੀ ਹਾਂ ਜਾਂ ਆਪਣੇ ਨੌਨ ਰਿਸ਼ਤੇਦਾਰਾਂ ਨੂੰ ਕਹਿ ਰਹੀ ਹਾਂ ਜਾਂ ਮੈਂ ਆਪਣੇ ਆਪ ਨੂੰ ਕਹਿ ਰਹੀ ਹਾਂ, ਮੈਂ ਕਿਸੇ ਨੂੰ ਨਹੀਂ ਕਹਿ ਰਹੀ। ਸਿਰਫ ਇੱਕ ਮੈਂ ਇਹੋ ਜਿਹਾ ਰਿਪਲਾਈ ਦੇ ਰਹੀ ਹਾਂ ਕਿ ਜੋ ਰਹਿੰਦੀ ਦੁਨੀਆ ਤੱਕ, ਅੱਜ ਦੇ ਟਾਈਮ ਤੇ ਰਹਿੰਦੀ ਦੁਨੀਆ ਤੱਕ ਇਹ ਹਮੇਸ਼ਾ ਅਮਰ ਰਹੇਗਾ ਸਵਾਲ। ਜਦੋਂ ਕਿਸੇ ਦਾ ਅਸੀਂ ਮਾੜਾ ਸੋਚਾਂਗੇ ਨਹੀਂ, ਕਿਸੇ ਦਾ ਮਾੜਾ ਕਰਾਂਗੇ ਨਹੀਂ, ਕਿਸੇ ਦੇ ਮਾਰ ਮਾੜੀ ਨੈਗੇਟਿਵਿਟੀ ਵੀ ਨਹੀਂ ਰੱਖਾਂਗੇ, ਤੇ ਪਰਮਾਤਮਾ ਐਟੋਮੈਟਿਕ ਹੀ ਤੁਹਾਡੇ ਨਾਲ ਹੈ। ਉਹ ਇਸ ਲਈ ਕਿਉਂਕਿ ਉਹਨੂੰ ਪਤਾ ਹੈ ਕਿ ਜੋ ਇਨਸਾਨ ਹਰ ਇੱਕ ਦਾ ਸਰਬੱਤ ਦਾ ਭਲਾ ਮੰਗਦਾ ਹੈ, ਜੋ ਹਰ ਇਨਸਾਨ ਇੱਕ ਦੀ ਅੱਛੀ ਸੋਚ ਰੱਖਦਾ ਹੈ, ਜੋ ਹਰ ਇੱਕ ਇਨਸਾਨ ਕਿਸੇ ਲਈ ਕਦੀ ਉਹਨੇ ਗਲਤ ਸੋਚਿਆ ਹੀ ਨਹੀਂ, ਤੇ ਫਿਰ ਤੁਹਾਡਾ ਆਪਣੇ ਆਪ ਪਰਮਾਤਮਾ ਤੁਹਾਡਾ ਸਪੋਰਟ, ਤੁਹਾਡਾ ਸਾਥ ਬਣੇਗਾ। ਤੇ ਜਿਹੜਾ ਤਮਾਸ਼ਾ ਦੇਖਣ ਵਾਲੇ ਹੁੰਦੇ ਆ ਨਾ, ਕੁਝ ਤੁਹਾਡੇ ਅੱਗੇ ਲਗਾ ਲਓ, ਕੁਝ ਤੁਹਾਡੇ ਪਿੱਛੇ ਲਗਾ ਲਓ, ਕੁਝ ਤੁਹਾਡੇ ਆਪਣੇ ਲਗਾ ਲਓ, ਕੁਝ ਤੁਹਾਡੇ ਵੈਸੇ ਹੀ ਵੈਰੀ ਲਗਾ ਲਓ, ਤੇ ਉਹਨਾਂ ਨੂੰ ਜਵਾਬ ਦਾ ਸਵਾਲ ਪਤਾ ਨਹੀਂ ਕਦੋਂ ਮਿਲਦਾ, ਸਮੇਂ ਦੇ ਨਾਲ, ਵਕਤ ਦੇ ਨਾਲ। ਫਿਰ ਉਹ ਸੋਚਦਾ, ਯਾਰ ਮੈਂ ਤੇ ਇਹ ਟੋਇਆ ਉਹਦੇ ਲਈ ਖੜ੍ਹਾ ਕੀਤਾ ਸੀ, ਪਰ ਮੈਨੂੰ ਨਹੀਂ ਸੀ ਪਤਾ ਇਹ ਟੋਇਆ ਮੈਂ ਉਸੇ ਟੋਏ ਦੇ ਵਿੱਚ ਡੁੱਬ ਜਾਣਾ ਜਿਹੜਾ ਮੈਂ ਟੋਇਆ ਅਗਲੇ ਲਈ ਰੈਡੀ ਕਰਕੇ ਰੱਖਿਆ ਹੋਇਆ ਸੀ। ਮੈਂ ਤਦੇ ਤੁਹਾਨੂੰ ਕਹਿੰਦੀ ਹਾਂ ਕਿ ਕੋਸ਼ਿਸ਼ ਕਰੋ ਜਿਸ ਤਰ੍ਹਾਂ ਕੋਈ ਚੱਲ ਰਿਹਾ ਉਹਨੂੰ ਚੱਲਣ ਦਿਓ, ਕੋਸ਼ਿਸ਼ ਕਰੋ ਜਿਸ ਤਰ੍ਹਾਂ ਕੋਈ ਹੋ ਰਿਹਾ ਉਹਨੂੰ ਹੋਣ ਲੈਣ ਦਿਓ। ਇਹ ਸਾਰਾ ਸਮੇਂ 'ਤੇ ਛੱਡ ਦੇਵੋ। ਸਮਾਂ ਬਹੁਤ ਬਲਵਾਨ ਹੈ, ਬਹੁਤ ਜ਼ਿਆਦਾ ਬਲਵਾਨ ਹੈ।
ਮੈਂ ਜਦੋਂ ਦਾ ਆਪਣਾ ਇੱਕ ਫੇਸਬੁੱਕ ਤੋਂ ਪਹਿਲਾਂ ਤੋਂ ਲੈ ਕੇ ਹੁਣ ਤੱਕ, ਮੈਨੂੰ ਨਹੀਂ ਲੱਗਦਾ ਕਿ ਮੈਂ ਆਪਣੇ ਦਿਲ ਦੇ ਵਿੱਚ ਕਦੀ ਵੀ, ਕਦੀ ਵੀ, ਇਹ ਰੱਬ ਗਵਾਹ ਹੈ ਮੇਰਾ ਜਾਂ ਮੈਂ ਖੁਦ ਗਵਾਹ ਵਾਂ, ਕਦੀ ਵੀ ਕਿਸੇ ਦੇ ਬਾਰੇ ਮੈਂ ਮਾੜਾ ਸ਼ਬਦ ਜਾਂ ਮਾੜੀ ਅਪੀਲਤਾ ਕਲੀਅਰ ਕੀਤੀ ਹੋਵੇ। ਢਿੱਡ ਵਿੱਚ ਜ਼ਰੂਰ ਰੱਖ ਲੈਂਦੀ ਹਾਂ ਅਗਲੇ ਨੂੰ ਲੈ ਕੇ, ਪਰ ਕਿਸੇ ਦੇ ਸਾਹਮਣੇ ਨਹੀਂ, ਕਿਉਂਕਿ ਇੱਥੇ ਅੱਜ ਦੇ ਟਾਈਮ 'ਤੇ ਨਾ ਦੁੱਖ ਜਾਂ ਸੁੱਖ, ਜੇ ਤੁਸੀਂ ਦੋਨੋਂ ਚੀਜ਼ਾਂ ਸ਼ੇਅਰਸ ਕਰੋਗੇ ਨਾ, ਤੁਹਾਡੀਆਂ ਉਹ ਵੀ ਕਿਤੇ ਨਾ ਕਿਤੇ ਰਿਕਾਰਡਸ ਹੋ ਜਾਣਗੀਆਂ। ਰਿਕਾਰਡਸ ਹੋ ਕੇ ਤੁਹਾਡਾ ਤਮਾਸ਼ਾ ਬਣ ਜਾਣਗੀਆਂ। ਚਾਹੇ ਤੁਸੀਂ ਆਪਣਾ ਵੀ ਢਿੱਡ ਖੋਲ੍ਹੋਗੇ ਨਾ, ਤੇ ਉਹ ਵੀ ਤੁਹਾਡਾ ਵੈਰੀ ਬਣ ਜਾਏਗਾ, ਕਿਉਂਕਿ ਹੱਡ ਬੀਤੀ ਜਾਂ ਜੱਗ ਬੀਤੀ, ਇਹ ਦੋਨੋਂ ਗੱਲਾਂ ਇੱਕ ਹੀ ਨੇ। ਇਸ ਲਈ ਮੈਂ ਕਹਿੰਦੀ ਹਾਂ ਕਿ ਕਿਸੇ ਦਾ ਨਾ ਸੋਚਿਆ ਕਰੋ ਕਿ ਉਹਦੇ ਨਾਲ ਆਹ ਮਾੜਾ ਹੋ ਜੇ, ਉਹਦੇ ਨਾਲ ਇੱਦਾਂ ਮਾੜਾ ਹੋ ਜੇ, ਉਹਦੇ ਨਾਲ ਇੱਦਾਂ ਹੋਣਾ ਚਾਹੀਦਾ ਸੀ, ਇੱਦਾਂ ਕਿਉਂ ਨਹੀਂ ਹੋਇਆ, ਨਾ ਸੋਚਿਆ ਕਰੋ। ਜਿਸ ਹਿਸਾਬ ਨਾਲ ਰੱਬ ਜੀ ਪਰਮਾਤਮਾ, ਜਿਸ ਹਿਸਾਬ ਨਾਲ ਇਹ ਕਲਯੁਗ ਕਾਲ ਚੱਲ ਰਿਹਾ ਹੈ ਇਸ ਟਾਈਮ ਦੁਨੀਆ 'ਤੇ, ਸਿਰਫ ਰੱਬ ਰੱਬ ਕਰੋ ਤੇ ਚੰਗੇ ਕਰਮ ਖੱਟੋ। ਇਹ ਦੋ ਚੀਜ਼ਾਂ ਦੀ ਅਪੀਲਤਾ ਰੱਖੋ। ਚਾਹੇ ਫਿਰ ਮੇਰਾ ਫੇਸਬੁੱਕ ਪਰਿਵਾਰ ਸੁਣ ਰਿਹਾ, ਚਾਹੇ ਮੇਰੀ ਫੈਮਿਲੀ ਸੁਣ ਰਹੀ ਹੈ, ਚਾਹੇ ਮੇਰੇ ਅਨਨੋਨ ਸੁਣ ਰਹੇ ਜਾਂ ਨੋਨ ਸੁਣ ਰਹੇ, ਆਪਣੇ ਦਿਮਾਗ ਦੇ ਵਿੱਚ ਬੰਨ੍ਹ ਕੇ ਰੱਖਣਾ, ਕਿਸੇ ਲਈ ਵੀ ਇਹੋ ਜਿਹੀ ਭਾਵਨਾ ਨਾ ਰੱਖੋ ਜੋ ਭਾਵਨਾ ਤੁਹਾਡੇ ਹੀ ਅੱਗੇ ਤੁਹਾਡਾ ਦੁਸ਼ਮਣ ਬਣ ਕੇ ਰਹਿ ਜਾਵੇ। ਅੱਜ ਮੈਂ ਥੋੜ੍ਹੀ ਦੇਰ ਪਹਿਲਾਂ ਇੱਕ ਟੌਪਿਕ ਬੋਲਿਆ ਸੀ, ਨਸ਼ੇ ਦੀ ਲਤ ਵਿੱਚ ਹੋਰ ਕਿੰਨੀ ਦੁਨੀਆ ਤਬਾਹ ਤੇ ਬਰਬਾਦ ਹੋਏਗੀ। ਇਹ ਸਟੋਰੀ ਲਾਈਫ ਜਿਹੜੀ ਲਾਈਫ ਦੀ ਸੱਚੀ ਹੈ, ਮਜੀਠਾ ਦੇ ਉੱਤੇ ਵਾਪਰੀ ਇਹ ਕਹਾਣੀ ਹੈ, ਜੋ ਕਿ ਮਿਲਾਵਟ ਦੇ ਵਿੱਚ ਕਿਸੇ ਦਾ ਵੈਰੀ ਬਣ ਗਿਆ। ਬੇਸ਼ੱਕ ਅੱਜ ਪੁਲਿਸ ਦੀ ਗ੍ਰਿਫਤਾਰੀ 'ਚ ਉਹ ਲੋਕ ਹੋਏਗੇ ਨੇ, ਪਰ ਜਿਨ੍ਹਾਂ ਦੀ ਅਣਜਾਣ ਲੋਕਾਂ ਦੀ ਜਾਨ ਚਲੀ ਗਈ, ਉਹਦੇ ਵਿੱਚ ਉਹਨਾਂ ਨੇ ਕੀ ਕਸੂਰ ਕੀਤਾ ਸੀ? ਦਿਲ ਤੇ ਨਹੀਂ ਕਰਦਾ ਕਿ ਮੈਂ ਫੇਸਬੁੱਕ ਪਰਿਵਾਰ, ਫੈਮਿਲੀ ਦੇ ਨਾਲ ਜਾਂ ਨੌਨ ਰਿਸ਼ਤੇ ਰਿਸ਼ਤਿਆਂ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਕਰਾਂ, ਪਰ ਮੈਂ ਇਸ ਤਰ੍ਹਾਂ ਦੀਆਂ ਗੱਲਾਂ ਕਰਨਾ ਜ਼ਰੂਰੀ ਸਮਝਦੀ ਹਾਂ, ਕਿਉਂਕਿ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਅੱਜ ਵੀ ਪਰਮਾਤਮਾ ਤੁਹਾਨੂੰ ਸੁਣ ਰਿਹਾ, ਤੁਹਾਡੇ ਚੰਗੇ ਕਰਮਾਂ ਲਈ ਦੇਖ ਰਿਹਾ, ਤੁਹਾਡੇ ਚੰਗੇ ਕਰਮਾਂ ਲਈ। ਔਰ ਜੋ ਜੱਗ ਬੀਤੀ ਹੱਡ ਬੀਤੀ ਹੋਣੀ ਹੈ, ਜਾਂ ਕਿਸੇ ਦੇ ਮਾੜੇ ਸੋਚ ਸੋਚ ਕੇ, ਚਾਹੇ ਕਿਸੇ ਚੰਗੇ ਸੋਚ ਸੋਚ ਕੇ, ਉਹ ਵੀ ਸਭ ਇੱਥੇ ਵਿਧੀ ਦਾ ਵਿਧਾਨ ਹੈ। ਜੈਸਾ ਬੀਜ ਬੋਝੋਗੇ ਤੁਸੀਂ ਵੈਸਾ ਹੀ ਫਲ ਪਾਓਗੇ। ਯਾਦ ਰੱਖਣਾ, ਜੋ ਕਰਮ ਕਰੋਗੇ ਉਹੀਓ ਫਲ ਖੱਟੋਗੇ। ਮੇਰਾ ਤਾਂ ਇਹੀ ਤੁਹਾਡੇ ਲਈ ਸ਼ਬਦ ਹੈ।
ਰਿਕੁਐਸਟ ਹੈ, ਰਿਕੁਐਸਟ ਹੈ ਬਸ ਕਿ ਕੋਸ਼ਿਸ਼ ਕਰੋ ਹਰ ਇੱਕ ਦਾ ਸਹੀ ਸੋਚੋ, ਚਾਹੇ ਫਿਰ ਉਹ ਤੁਹਾਡਾ ਆਪਣਾ ਹੈ, ਚਾਹੇ ਨਹੀਂ ਵੀ ਆਪਣਾ, ਫਿਰ ਵੀ ਸੋਚੋ। ਉਹਨੂੰ ਇਹ ਕਹੋ ਕਿ ਠੀਕ ਹੈ ਯਾਰ, ਮੈਂ ਆਪਣੇ ਤੇਰੇ ਕਰਮ ਆਪਣੇ ਕਰ ਦਿੱਤੇ ਆ, ਅੱਗੇ ਰੱਬ ਗਵਾਹ ਹੈ। ਜੇ ਮੈਂ ਚੰਗਾ ਕੀਤਾ ਤਾਂ ਮੇਰਾ ਲੇਖਾ ਲਿਖ ਜਾਏਗਾ, ਜੇ ਮੈਂ ਮਾੜਾ ਕੀਤਾ ਤਾਂ ਰੱਬ ਬੈਠਾ ਹੈ। ਆਪ ਰੱਬ ਨਾ ਬਣਿਆ ਕਰੋ, ਜੋ ਉੱਪਰ ਵਾਲਾ ਹੈ ਨਾ, ਉਹਦੇ ਹੱਥ ਵਿੱਚ ਡੋਰ ਸੁੱਟ ਦਿਓ। ਵੈਰੀ, ਦੁਸ਼ਮਣ, ਆਪਣਾ, ਬੇਗਾਨਾ, ਸਭ ਇਹ ਜਿਵੇਂ ਪੰਜ ਉਂਗਲਾਂ ਪੰਜ ਬਰਾਬਰ ਨਹੀਂ ਨਾ ਨਜ਼ਰ ਆ ਰਹੀਆਂ, ਸਭ ਇੱਥੇ ਹੀ ਹਿਸਾਬ ਕਿਤਾਬ ਹੋਣੇ ਆ, ਸਭ ਇੱਥੇ ਹੀ। ਇਸ ਲਈ ਮੇਰੀ ਗੱਲ ਨੂੰ ਜਰਾ ਪਲੀਜ਼ ਗੌਰ ਨਾਲ ਸੁਣਨਾ। ਬਹੁਤ ਵਧੀਆ ਤੇ ਪੁਆਇੰਟ ਦੀਆਂ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਕੀਤੀਆਂ ਨੇ, ਠੀਕ ਹੈ ਨਾ? Take care.